ਹਾਂਜੀ ਦੋਸਤੋ, ਕੱਲ੍ਹ ਆਪਾਂ ਤਾਂ ਆਪਦੀਆਂ ਘੋੜੀਆਂ ਵਾਸਤੇ ਮੂੰਗਫਲੀ ਦਾ ਭੋਅ ਮੰਗਵਾ ਲਿਆ ਤੇ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ 37 ਨੰਬਰ ਜਿਹੜੀ ਮੂੰਗਫਲੀ ਦੀ ਵੈਰਾਈਟੀ ਆ, ਉਹਦੀ ਪਟਾਈ ਪਹਿਲਾਂ ਸ਼ੁਰੂ ਹੁੰਦੀ ਆ ਤੇ ਜਿਹੜਾ 10 ਨੰਬਰ ਨੀਰਾ ਗਾ, ਉਹ ਤਕਰੀਬਨ ਮਹੀਨਾ ਠਹਿਰ ਕੇ ਆਉਂਦਾ ਹੁੰਦਾ ਗਾ 37 ਨੰਬਰ ਤੋਂ ਬਾਅਦ। ਸੋ ਬਾਈ ਜਸਵੰਤ ਆਗਾ ਹਨੂਮਾਨਗੜ੍ਹ ਤੋਂ, ਪਿਛਲੇ 3-4 ਸਾਲਾਂ ਤੋਂ ਲਗਾਤਾਰ ਜਦੋਂ ਦੇ ਆਪਾਂ ਨੀਰਾ ਮੰਗਵਾਉਣ ਲੱਗੇ ਆ, ਬਾਈ ਜਸਵੰਤ ਹੀ ਆਪਣੇ ਕੋਲੇ ਪਹੁੰਚ ਕਰਕੇ ਜਾਂਦਾ ਗਾ। ਤੇ ਬਾਈ ਕੋਲੇ ਟਰੈਕਟਰ ਟਰਾਲੀ ਆ, ਇਹਦੇ ਉੱਤੇ ਹੀ ਬਾਈ ਭੁੰਗ ਵਾਲੀ ਟਰਾਲੀ ਆਪਣੇ ਕੋਲੇ ਛੱਡ ਕੇ ਜਾਂਦਾ ਹੁੰਦਾ। ਪਹਿਲਾਂ ਕੀ ਹੁੰਦਾ ਸੀਗਾ ਵੀ ਅਸੀਂ ਤਿੰਨ ਚਾਰ ਜਾਣੇ ਰਲ ਕੇ, ਜਦੋਂ ਜਾਨਵਰ ਘੱਟ ਰੱਖੇ ਹੁੰਦੇ ਸੀ, ਕੱਲੀ ਕਹਿਰੀ ਘੋੜੀ ਜਾਂ ਇੱਕ ਇੱਕ ਦੋ ਦੋ ਜਾਨਵਰ ਰੱਖੇ ਹੁੰਦੇ ਸੀ, ਤਾਂ ਅਸੀਂ ਰਲ ਕੇ ਮੰਗਾ ਲੈਂਦੇ ਹੁੰਦੇ ਸੀ ਨੀਰਾ ਤੇ ਉੱਥੇ ਹੀ ਵੰਡ ਕੇ ਟਰਾਲੀਆਂ 'ਚ ਪਾ ਕੇ ਅੱਡੋ ਅੱਡੀ ਕੰਡਾ ਕਰਾ ਕੇ ਆਪਦੇ ਥਾਂ ਥਾਈਂ ਲਾਹ ਲੈਂਦੇ ਸੀਗੇ ਘਰਾਂ 'ਚ। ਤੇ ਐਤਕੀ ਆਪਣੇ ਕੋਲੇ ਜਾਨਵਰ ਸੀਗੇ, ਤਿੰਨ ਚਾਰ ਘੋੜੀਆਂ ਸੀ ਤੇ ਇੱਕ ਦੋ ਬੱਚੇ ਸੀ, ਤਾਂ ਕਰਕੇ ਆਪਾਂ ਥਾਂ ਵੀ ਹੈਗਾ ਸੀਗਾ ਘਰੇ ਨੀਰਾ ਪਾਉਣ ਨੂੰ ਵੱਧ ਸੁਭਾਤ, ਤੂੜੀ ਵਾਲਾ ਜਿਹੜਾ ਕਮਰਾ ਉਹ ਖਾਲੀ ਪਿਆ ਸੀਗਾ ਤੇ ਤਾਂ ਕਰਕੇ ਨੀਰਾ ਐਤਕੀ ਆਪਾਂ ਵੱਧ ਮੰਗਵਾ ਲਿਆ। ਤਕਰੀਬਨ ਇਹ 75 ਕੁਆਂਟਲ ਵਜਨ ਹੋਇਆ ਸੀ, ਸਾਰਾ ਆਪਾਂ ਅੰਦਰ ਪਾਤਾ ਨੀਰਾ ਇਹ। ਤੇ ਬਾਈ ਜਸਵੰਤ ਦਾ ਤੁਸੀਂ ਮੋਬਾਈਲ ਨੰਬਰ ਨੋਟ ਕਰ ਲਓ, ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰਨ ਲੱਗੇ ਆਂ। ਬਾਈ ਦਾ ਨੀਰੇ ਦਾ ਕੰਮ ਬਹੁਤ ਵਧੀਆ ਗਾ। ਆ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਵਧੀਆ ਸਾਫ ਸੁਥਰਾ ਹਰਿਆ ਭਰਿਆ ਨੀਰਾ ਗਾ ਤੇ ਰੇਤੇ ਤੋਂ ਰਹਿਤ ਆ। ਆਮ ਸ਼ਿਕਾਇਤ ਆਪਾਂ ਨੂੰ ਪਤਾ ਸਾਰੇ ਭਰਾਵਾਂ ਨੂੰ ਵੀ ਨੀਰੇ ਦੇ ਵਿੱਚ ਇਹੀ ਆਉਂਦੀ ਆ, ਜਿਹੜਾ ਜ਼ਿਕਰ ਹੁੰਦਾ ਆਪਾਂ ਕਹਿ ਦਿੰਦੇ ਆ ਬਾਈ ਰੇਤਾ ਬਾਹਲਾ ਆ ਗਿਆ ਯਾਰ, ਤੇ ਜਾਂ ਰੇਤਾ ਇਹ ਪਾ ਕੇ ਲਿਆਉਂਦੇ ਆ, ਇਹ ਸਮੱਸਿਆ ਆ ਜਾਂਦੀ ਆ। ਸੋ ਬਾਈ ਜਸਵੰਤ ਤੇ ਆਪਾਂ ਨੂੰ ਤਸੱਲੀ ਆ, ਮੈਂ ਤਾਂ ਪਿਛਲੇ 3-4 ਸਾਲਾਂ ਤੋਂ ਇਹ ਤੋਂ ਹੀ ਨੀਰਾ ਮੰਗਵਾਉਣਾ ਹੁੰਦਾ। ਆ ਤੁਸੀਂ ਦੇਖ ਸਕਦੇ ਹੋ, ਵਧੀਆ ਹਰਿਆ ਭਰਿਆ ਰਲਵਾਂ ਸੋਹਣਾ ਮਾਲ ਆਗਾ। ਸੋ ਜੇ ਕਿਸੇ ਭਰਾ ਨੇ ਬਾਈ ਜਸਵੰਤ ਤੋਂ ਨੀਰਾ ਮੰਗਾਉਣਾ ਤਾਂ ਇਹਦੇ ਕੋਲੇ ਕਈ ਭਾਂਤ ਦੀਆਂ ਟਰਾਲੀਆਂ ਨੇ, ਵੱਡੀਆਂ ਛੋਟੀਆਂ, 100 ਕੁਆਂਟਲ ਤੋਂ ਉੱਤੇ ਵਜਨ ਵਾਲੀਆਂ ਟਰਾਲੀਆਂ ਵੀ ਨੇ ਤੇ ਥੱਲੇ ਵਾਲੀਆਂ ਵੀ ਨੇ। ਜਿਵੇਂ ਆਹ 70-75 ਕੁਆਂਟਲ ਨੀਰਾ ਅਸੀਂ ਮੰਗਾਇਆ ਗਾ ਤੇ ਮੈਨੂੰ ਇੰਨੇ ਕੁ ਦੀ ਲੋੜ ਸੀ, ਮੈਂ ਉਸ ਹਿਸਾਬ ਨਾਲ ਮੰਗਾ ਲਿਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਜਿਹਦੇ ਕੋਲੇ ਜ਼ਿਆਦੇ ਜਾਨਵਰ ਰੱਖੇ ਵੇ ਆ, ਤੁਸੀਂ ਵੱਡੀ ਟਰਾਲੀ ਵੀ ਮੰਗਵਾ ਸਕਦੇ ਹੋ। ਬਹੁਤ ਸਾਫ ਸੁਥਰਾ ਨੀਰਾ ਗਾ, ਪਸ਼ੂ ਖੁਸ਼ ਹੋ ਕੇ ਖਾਂਦੇ ਆ, ਘੋੜੀਆਂ ਜਮਾਂ ਐਨ ਖੁਰਲੀ ਚੱਟ ਕੇ ਰੱਖ ਦਿੰਦੀਆਂ ਨੇ। ਸੋ ਬਾਈ ਜਸਵੰਤ ਦਾ ਕੰਟੈਕਟ ਨੰਬਰ ਨੋਟ ਕਰ ਲਓ, 82395-85590। ਇਸ ਨੰਬਰ ਤੇ ਕਾਲ ਕਰਕੇ ਬਾਈ ਨੂੰ ਤੁਸੀਂ ਆਪਦੀ ਲੋਕੇਸ਼ਨ ਦੱਸ ਕੇ, ਸਾਰਾ ਏਰੀਆ ਵਗੈਰਾ ਦੱਸ ਕੇ ਵੀ ਕਿੰਨਾ ਮਾਲ ਚਾਹੀਦਾ ਤੇ ਮੰਗਵਾ ਸਕਦੇ ਹੋ। ਹਾਂ, ਕਈ ਵਾਰ ਕੀ ਹੁੰਦਾ ਵੀ ਆਪਾਂ ਨੂੰ ਘੱਟ ਚਾਹੀਦਾ ਹੁੰਦਾ, 10-15 ਕੁਆਂਟਲ ਜਾਂ 20 ਕੁਆਂਟਲ ਚਾਹੀਦਾ ਹੁੰਦਾ, ਉੱਥੇ ਫਿਰ ਜਾਂ ਤਾਂ ਇਹ ਹੱਲ ਹੁੰਦਾ ਤੇ ਵੀ ਬੰਦਾ ਪਿਕਅਪ ਵਾਲੇ ਤੋਂ ਮੰਗਵਾ ਲੈਂਦਾ। ਪਰ ਬਾਈ ਜਸਵੰਤ ਦੇ ਕੋਲੇ ਜ਼ਿਆਦਾਤਰ ਟਰਾਲੀ ਟਰੈਕਟਰ ਵਾਲਾ ਹੀ ਕੰਮ ਆਗਾ। ਇਹਦੇ ਕੋਲੇ ਵੱਡੀਆਂ ਟਰਾਲੀਆਂ ਨੇ, ਤਕਰੀਬਨ 60-70 ਕੁਆਂਟਲ ਤੋਂ ਲੈ ਕੇ 100, 125 ਕੁਆਂਟਲ ਤੱਕ ਇੰਨੇ ਮਾਲ ਦੀ ਬਾਈ ਪਹੁੰਚ ਕਰਦਾ। ਬਾਕੀ ਘੱਟ ਮਾਲ ਜੇ ਕਿਸੇ ਨੇ ਮੰਗਵਾਉਣਾ ਤਾਂ ਤੁਸੀਂ ਬਾਈ ਨੂੰ ਪੁੱਛ ਲਿਓ, ਪਰ ਬਾਈ ਕੋਲੇ ਟਰਾਲੀਆਂ ਵੱਡੀਆਂ ਹੀ ਨੇ। ਸੋ ਉੱਥੇ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ ਵੀ ਜੇ ਆਪਾਂ ਤਿੰਨ ਚਾਰ ਜਾਣੇ ਰਲ ਕੇ ਲਹਾ ਸਕਦੇ ਹਾਂ 10-10, 15-15, 20-20 ਕੁਆਂਟਲ, ਉਹ ਆਪਣੀ ਸਿਰਦਰਦੀ ਹੋ ਜਾਂਦੀ ਆ ਮਿੱਤਰੋ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਲੀਅਰ ਕਰਨੀ ਆ ਵੀ ਕੋਈ ਵੀਰ ਭਰਾ ਕਮੈਂਟ ਕਰਕੇ ਜਾਂ ਫੋਨ ਲਾ ਕੇ ਮੈਨੂੰ ਰੇਟ ਬਾਰੇ ਨਾ ਪੁੱਛਿਓ, ਕਿਉਂਕਿ ਗੱਲਬਾਤ ਕੀ ਆ ਬਾਈ, ਏਰੀਏ ਦੇ ਹਿਸਾਬ ਨਾਲ, ਲੋਕੇਸ਼ਨ ਦੇ ਹਿਸਾਬ ਨਾਲ, ਦੂਰ ਨੇੜੇ ਦੇ ਹਿਸਾਬ ਨਾਲ ਜਿਹੜਾ ਇਹ ਰੇਟ ਹੈ ਵੱਧ ਘੱਟ 100-150 ਰੁਪਈਆ ਇੱਧਰ ਉੱਧਰ ਹੁੰਦਾ ਰਹਿੰਦਾ, ਕਿਉਂਕਿ ਇਹਨਾਂ ਨੇ ਆਪਦਾ ਸਾਰਾ ਤੇਲ ਖਰਚੇ ਦਾ ਹਿਸਾਬ ਕਿਤਾਬ ਲਾਉਣਾ ਹੁੰਦਾ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਬਾਈ ਮੈਂ ਆਹ ਰੇਟ ਲਹਾਇਆ ਤੇ ਤੁਸੀਂ ਕਹੋ ਬਾਈ ਵੀ ਤੂੰ ਤਾਂ ਉਹਦੇ ਆਹ ਰੇਟ ਲਾ ਕੇ ਆਇਆ ਸੀ ਜਸਵੰਤ, ਤੇ ਉੱਥੇ ਬਾਈ ਗੱਲ ਦਾ ਪੈ ਜਾਂਦਾ ਫਰਕ। ਰੇਟ ਦੀ ਗੱਲਬਾਤ ਤੁਸੀਂ ਬਾਈ ਨਾਲ ਆਪ ਕਰ ਲਿਓ ਫੋਨ ਤੇ, ਆਪਦਾ ਏਰੀਆ ਦੱਸ ਕੇ ਵੀ ਕਿਹੜੀ ਜਗ੍ਹਾ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੇ ਬਾਈ ਤਸੱਲੀ ਨਾਲ ਸਾਫ ਸੁਥਰਾ ਮਾਲ ਪਹੁੰਚਦਾ ਕਰ ਦਿੰਦੇ ਆ। ਗੱਲਬਾਤ ਸਾਰੀ ਪਹਿਲਾਂ ਰੇਟ ਦੀ ਬਾਈ ਨਾਲ ਖੋਲ੍ਹ ਲਿਓ। ਤੇ ਮਾਲ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਪਿਛਲੇ 3-4 ਸਾਲਾਂ ਤੋਂ ਆਪਾਂ ਮੰਗਾਉਣੇ ਆ ਜਸਵੰਤ ਤੋਂ, ਚੰਗਾ ਸਾਫ ਸੁਥਰਾ ਮਾਲ ਲੈ ਕੇ ਆਉਂਦਾ ਆ। ਵੀਡੀਓ ਦੇ ਵਿੱਚ ਤੁਹਾਨੂੰ ਦਿਸ ਵੀ ਗਿਆ ਹੋਣਾ, ਵਧੀਆ ਸਾਫ ਸੁਥਰਾ ਹਰਿਆ ਭਰਿਆ ਰੇਤੇ ਤੋਂ ਰਹਿਤ ਨੀਰਾ ਗਾ ਮਿੱਤਰੋ। ਨੰਬਰ ਆਪਾਂ ਸਕਰੀਨ ਦੇ ਉੱਤੇ ਬਾਈ ਜਸਵੰਤ ਦਾ ਦੇਤਾ, ਨੋਟ ਕਰ ਲਿਓ। ਤੇ ਵਧੀਆ ਖੁਸ਼ ਹੋ ਕੇ ਘੋੜੀਆਂ ਇਹਨੂੰ ਖਾਂਦੀਆਂ ਨੇ, ਬਹੁਤ ਵਧੀਆ ਇੱਕ ਨੰਬਰ ਨੀਰਾ ਗਾ ਹਰਾ ਭਰਾ। ਕਾਲ ਕਰ ਲਿਓ ਬਾਈ ਜਸਵੰਤ ਨੂੰ, ਨੰਬਰ ਦੁਬਾਰੇ ਦੱਸ ਦਿੰਨਾ, 82395 85590। ਇਸ ਨੰਬਰ ਤੇ ਕਾਲ ਕਰਕੇ ਜਿੱਥੇ ਮਰਜ਼ੀ ਤੁਸੀਂ ਨੀਰੇ ਦੀ ਪਹੁੰਚ ਕਰਵਾ ਸਕਦੇ ਹੋ।